ਭਾਜੀ, ਸਰ। ਹਾਂ, ਲੋਕੇਸ਼ਨ ਤੇ ਆਹੀ ਆ। ਭਾਜੀ, ਤੁਸੀਂ ਰਾਈਡ ਬੁੱਕ ਕੀਤੀ ਆ?
ਹਾਂ ਜੀ ਭਾਜੀ, ਰਾਈਡ ਤਾਂ ਮੈਂ ਹੀ ਬੁੱਕ ਕੀਤੀ, ਪਰ ਹਲੇ ਤੱਕ ਗੱਡੀ ਆਈ ਨਹੀਂ, ਮੈਂ ਵੇਟ ਕਰ ਰਿਹਾ।
ਭਾਜੀ, ਤੁਹਾਡੀ ਰਾਈਡ ਮੈਨੂੰ ਹੀ ਪਈ ਸੀ। ਇਹ ਲਓ ਹੈਲਮਟ ਤੇ ਬੈਠੋ ਮਗਰ, ਆ ਜਾਓ।
ਓ ਮੈਂ ਇਹਦੇ ਤੇ ਬਹਿ ਕੇ ਜਾਵਾਂਗਾ?
ਤੁਸੀਂ ਰਾਈਡ ਕਿੰਨੇ ਦੀ ਬੁੱਕ ਕੀਤੀ ਸੀ?
65, 65 ਰੁਪਏ ਦੀ ਪੂਰੀ ਰਾਈਡ ਬੁੱਕ ਕੀਤੀ ਐ।
ਹੋਰ 65 ਰੁਪਏ ਚ ਓਡੀ ਭਾਲਦਾ? ਚੱਲ ਬੈਠ, ਆ ਜਾ।
ਹਾਂ, 20,000 ਤੋਂ UK? Sir ਜੀ, 20,000 ਤੋਂ UK ਜਾ ਸਕਦੇ ਆ?
ਹਾਂ, ਤੁਸੀਂ ਜਾ ਸਕਦੇ 20,000 ਚ UK।
Sat Sri ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭਾਜੀ, 20,000 ਰੁਪਏ ਚ UK?
ਬਿਲਕੁਲ ਜੀ, 20,000 ਚ ਜਾਓ UK।
ਭਾਜੀ, ਵੀਜ਼ਾ ਕਿੰਨੇ ਚਿਰ ਦਾ ਐ?
ਭਾਜੀ, ਉਹ ਤੁਹਾਡੇ ਤੇ ਡਿਪੈਂਡ ਕਰਦਾ, ਭਾਵੇਂ 10 ਸਾਲ ਲਾਓ, 20 ਸਾਲ ਲਾਓ, 30 ਸਾਲ ਲਾਓ, ਖੁੱਲ੍ਹਾ ਵੀਜ਼ਾ।
ਤੂੰ ਵੀ ਦੇ ਯਾਰ ਆਪਣਾ ਪਾਸਪੋਰਟ।
ਭਾਜੀ, ਪਾਸਪੋਰਟ ਤੁਹਾਡਾ ਓਕੇ ਆ ਤੇ ਪੈਸੇ ਲਿਆਓ।
ਲਓ ਜੀ, ਪੈਸੇ ਤਾਂ ਆਪਾਂ ਦੇਣੇ ਹੀ ਆ ਮਹਾਰਾਜ। ਆਹ ਲਓ ਜੀ।
ਆਹ ਲਓ ਜੀ, ਇੱਕ ਆਹ ਲਓ।
ਉਹ ਫੜਾ ਤੇ ਬੜੀ ਨਜ਼ਰ ਤੇਜ਼ ਏ ਤੇਰੀ ਕਿਤੇ ਫੇਰ।
ਤੁਸੀਂ ਸਹੀ ਟਾਈਮ 8 ਵਜੇ ਪਹੁੰਚ ਜਾਣਾ ਵਾ, ਠੀਕ ਆ?
ਓ ਭਾਜੀ, ਇਹ ਤੇ ਉੱਤਰਾਖੰਡ ਦੀ ਟਿਕਟ ਐ, ਉਹ ਵੀ ਟ੍ਰੇਨ ਦੀ।
ਤੇ ਉੱਤਰਾਖੰਡ ਹੀ ਆ UK।
The Bluetooth device is connected.
ਸੋਹਣਿਓ, ਕੀ ਹਾਲ ਚਾਲ ਐ? ਕਿੱਦਾਂ ਫੇਰ?
ਤੈਨੂੰ ਤੇ ਮੈਂ ਦੱਸਦਾ ਵਾਂ, ਜਿਹੜਾ ਤੂੰ ਕੁੜੀਆਂ ਛੇੜਦਾ, ਕੁੜੀਆਂ ਦੇ ਹਾਲ ਚਾਲ ਪੁੱਛਦਾ, ਚੱਲ ਥਾਣੇ ਮੇਰੇ ਨਾਲ। ਚੱਲ ਆ ਪੁੱਤ, ਤੈਨੂੰ ਮੈਂ ਬੰਦਾ ਬਣਾਉਣਾ, ਉੱਥੇ ਲਾਉਨੇ ਫੈਂਟੀ, ਤੂੰ ਆਸ਼ਕੀਆਂ ਮਾਰਦਾ, ਲੋਕਾਂ ਦੀਆਂ ਧੀਆਂ ਭੈਣਾਂ ਛੇੜਦਾ ਨਾ, ਤੈਨੂੰ ਪੁੱਤ ਫੇਰਦੇ ਆ ਪਟਾ। ਤੁਸੀਂ ਜਿਹੜਾ ਲੋਕਾਂ ਦਾ ਜੀਣਾ ਹਰਾਮ ਕੀਤਾ ਨਾ, ਅੱਜ ਕਾਬੂ ਆਇਆ ਤੂੰ ਮੇਰੇ।
ਹੈਲੋ।
ਮੈਂ 7:30 ਵਜੇ ਡਿਊਟੀ ਆਫ ਕਰਕੇ ਆ ਜਾਣਾ, ਤੁਸੀਂ ਸਾਰੇ ਤਿਆਰ ਰਹੋ, ਫੇਰ ਆਪਾਂ ਚੱਲਦੇ ਆਂ।
ਬਹਾਦਰ, ਜਿਹੜਾ ਰੋਜ਼ ਉੱਥੇ ਕੁੜੀਆਂ ਛੇੜਦਾ ਸੀ ਨਾ, ਅੱਜ ਮੈਂ ਲੈ ਆਂਦਾ ਜੇ। ਅੱਜ ਇਹਨੂੰ ਇੱਥੇ ਪਾ ਕੇ ਨਾ ਲੰਮਿਆ ਫਿਰ ਉਹ ਪਟਾ, ਨਾਲੇ ਪਾਓ ਤੇ 376 ਦਾ ਪਰਚਾ, ਇਹਨੂੰ ਪਤਾ ਲੱਗੇ ਵੀ ਕਿੱਦਾਂ ਕਿਹਦੀਆਂ ਧੀਆਂ ਭੈਣਾਂ ਛੇੜੀ ਦੀਆਂ ਨੇ। ਚੰਮ ਲਾਹੁੰਨੇ ਇਹਦਾ ਚੰਗੀ ਤਰ੍ਹਾਂ ਅੱਜ।
ਉਹ ਸਰੂਪ ਸਿਆਂ, ਬੰਦਾ ਤਾਂ ਮੈਨੂੰ ਦੀਂਹਦਾ ਨਹੀਂ, ਪਰਚਾ ਕਿਹਤੇ ਪਾਉਣਾ, ਕਿਹਨੂੰ ਛਿੱਤਰ ਫੇਰਨਾ ਆ?
ਜਨਾਬ।